ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੈਗੀ ਹੈ ਜੀ ਸੱਤ ਪੋਹ ਇੱਕੀ ਦਸੰਬਰ ਤੇ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਤੇ ਆਪਣੇ ਸਿੰਘਾਂ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਇਸ ਸਥਾਨ ਵੱਲ ਨੂੰ ਆਏ ਸਨ ਤੇ ਰਸਤੇ ਵਿੱਚ ਬਾਬਾ ਅਜੀਤ ਸਿੰਘ ਜੀ ਗੁਰੂ ਮਹਾਰਾਜ ਨੂੰ ਪੁੱਛਦੇ ਨੇ, ਪਿਤਾ ਜੀ, ਅਨੰਦਪੁਰ ਸਾਹਿਬ ਨੂੰ ਕਦੋਂ ਵਾਪਸ ਆਵਾਂਗੇ? ਤਾਂ ਗੁਰੂ ਦੱਸਦੇ ਨੇ, ਇਸ ਜਨਮ ਵਿੱਚ ਤਾਂ ਬਹੁਤ ਮੁਸ਼ਕਿਲ ਹੈ, ਪਰ ਅਸੀਂ ਹੋਲੇ ਮਹੱਲੇ ਤੇ ਇੱਥੇ ਹਾਜ਼ਰ ਨਾਜ਼ਰ ਹੋਏ ਕਰਾਂਗੇ। ਤੇ ਆਓ ਆਪਾਂ ਤੁਹਾਨੂੰ ਇੱਥੇ ਪਰਿਵਾਰ ਵਿਛੋੜਾ ਜੋ ਕਿ ਗੁਰਦੁਆਰਾ ਸਾਹਿਬ ਬਣਿਆ ਹੋਇਆ ਉਹਦੇ ਦਰਸ਼ਨ ਕਰਵਾਉਂਦੇ ਆ। ਤੇ ਗੁਰੂ ਜੀ ਜਦੋਂ ਇੱਥੇ ਪਹੁੰਚ ਗਏ ਸਨ ਸਰਸਾ ਨਦੀ ਦੇ ਕਿਨਾਰੇ ਤੇ, ਤਾਂ ਅੰਮ੍ਰਿਤ ਵੇਲਾ ਹੋ ਗਿਆ ਸੀ। ਤਾਂ ਗੁਰੂ ਜੀ ਨੇ ਕਿਹਾ ਸਵੇਰ ਦੇ ਦੀਵਾਨ ਸਜਾਏ ਜਾਣ। ਤਾਂ ਆਸਾ ਦੀ ਵਾਰ ਦੇ ਦੀਵਾਨ ਸਜਾਏ ਗਏ ਤੇ ਪਿੱਛੇ ਤੋਂ ਮੁਗਲਾਂ ਨੇ ਗੁਰੂ ਜੀ ਉੱਤੇ ਹਮਲਾ ਕਰ ਦਿੱਤਾ ਸੀ। ਤਾਂ ਭਾਈ ਜੀਵਨ ਸਿੰਘ ਜੀ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹੀਦੀ ਦਾ ਜਾਮ ਪ੍ਰਾਪਤ ਕੀਤਾ। ਤੇ ਉਸ ਤੋਂ ਬਾਅਦ ਫਿਰ ਗੁਰੂ ਜੀ ਨੇ ਰਾਤ ਦੇ ਸਮੇਂ ਜਦੋਂ ਸਰਸਾ ਨਦੀ ਦਾ ਪਾਰ ਕਰਨ ਲੱਗੇ ਤਾਂ ਸਰਸਾ ਨਦੀ ਵਿੱਚ ਹੜ੍ਹ ਆ ਗਿਆ ਸੀ ਤੇ ਪਾਣੀ ਬਹੁਤ ਜ਼ਿਆਦਾ ਹੋਣ ਕਾਰਨ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਤੇ ਬੜੇ ਸਾਹਿਬਜ਼ਾਦੇ ਅਲੱਗ ਹੋ ਗਏ ਸਨ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ ਸਨ ਤੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਅਲੱਗ ਹੋ ਗਏ ਸਨ। ਤੇ ਉਸ ਤੋਂ ਬਾਅਦ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਬਣਾਇਆ ਹੋਇਆ ਹੈ। ਤੇ ਆਪਾਂ ਆਓ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰੋ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਇਸ ਸਥਾਨ ਤੇ ਨਹੀਂ ਪਹੁੰਚ ਸਕੇ ਉਹ ਇਸ ਸਥਾਨ ਦੇ ਦਰਸ਼ਨ ਕਰ ਸਕਣ। ਇਹ ਘਨੌਰੀ ਰੋਪੜ ਦੇ ਵਿਚਾਲੇ ਗੁਰਦੁਆਰਾ ਸਾਹਿਬ ਪੈਂਦਾ ਹੈ। ਤੇ ਆਓ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਤੇ ਇੱਥੇ ਜੋ ਪੁਰਾਤਨ ਸ਼ਸਤਰ ਮਿਲੇ ਸਨ ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਇਹ ਸਥਾਨ ਸਰਸਾ ਨਦੀ ਦੇ ਕਿਨਾਰੇ ਤੇ ਸਥਿਤ ਹੈ ਜੀ ਤੇ ਉੱਪਰ ਉਚਾਈ ਤੇ ਇੱਕ ਇੱਥੇ ਟਿੱਬਾ ਟਿੱਬਾ ਇਹ ਟਿੱਬੇ ਹੁੰਦੇ ਸਨ ਇਸ ਏਰੀਏ ਵਿੱਚ ਤੇ ਕਾਫੀ ਉੱਚਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਇਹ। ਤੇ ਅੰਦਰ ਆਪਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ ਤੇ ਬਾਕੀ ਆਪਾਂ ਤੁਹਾਨੂੰ ਜਿੱਥੋਂ ਆਪਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਜਿਸ ਸਥਾਨ ਨੂੰ ਗਏ ਸਨ ਤੇ ਛੋਟੇ ਸਾਹਿਬਜ਼ਾਦੇ ਜਿਸ ਸਥਾਨ ਨੂੰ ਗਏ ਸਨ, ਆਪਾਂ ਤੁਹਾਨੂੰ ਉਹ ਗੁਰਦੁਆਰਾ ਸਾਹਿਬਾਂ ਦੇ ਵੀ ਦਰਸ਼ਨ ਕਰਾਵਾਂਗੇ ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਤੇ ਇਸ ਸਮੇਂ ਕੋਸ਼ਿਸ਼ ਕਰੀਏ ਕਿ ਆਪਾਂ ਵੀ ਆਪਣੇ ਇਤਿਹਾਸ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਵੀ ਆਪਣੇ ਸਿੱਖ ਇਤਿਹਾਸ ਨਾਲ ਜੋੜੀਏ ਤੇ ਜਿੰਨਾ ਵੀ ਹੋ ਸਕੇ ਤਾਂ ਇਹਨਾਂ ਸਥਾਨਾਂ ਤੇ ਆ ਕੇ ਆਪਾਂ ਦਰਸ਼ਨ ਕਰੀਏ ਤੇ ਕੋਸ਼ਿਸ਼ ਕਰੀਏ ਕਿ ਆਪਾਂ ਇੱਥੇ ਆ ਕੇ ਇਤਿਹਾਸ ਨੂੰ ਜਾਣੀਏ।
ਤਾਂ ਜੋ ਸਾਨੂੰ ਪਤਾ ਲੱਗੇ ਵੀ ਸਿੱਖ ਕੌਮ ਵਿੱਚ ਕਿੱਡੇ ਕਿੱਡੇ ਯੋਧੇ ਪੈਦਾ ਹੋਏ ਨੇ। ਤੇ ਆਓ ਆਪਾਂ ਤੁਹਾਨੂੰ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਤੇ ਤੁਸੀਂ ਦਰਸ਼ਨ ਕਰੋ ਜੀ।
ਤੂੰ ਵਰਤਦਾ ਸਭ ਤੁਝੈ ਪਿਆਰ, ਤੂੰ ਵਰਤਦਾ ਸਭ ਤੁਝੈ ਪਿਆਰ।
ਤੇ ਜਦੋਂ ਇਸ ਸਥਾਨ ਤੇ ਖੁਦਾਈ ਕਰੀ ਗਈ ਸੀ ਤਾਂ ਉਸ ਟਾਈਮ ਤੇ ਇਹ ਸ਼ਸਤਰ ਮਿਲੇ ਸਨ, ਇੱਕ ਕਿਰਪਾਨ ਮਿਲੀ ਸਨ, ਇੱਕ ਖੰਡਾ ਮਿਲਿਆ ਸੀ ਤੇ ਇੱਕ ਗੜਬਾ ਮਿਲਿਆ ਸੀ। ਤੇ ਜੋ ਉੱਥੇ ਸ਼ਸਤਰ ਇਹ ਪਏ ਨੇ ਤੇ ਤੁਸੀਂ ਇਹਨਾਂ ਦੇ ਵੀ ਜਾ ਕੇ ਉੱਥੇ ਦਰਸ਼ਨ ਕਰ ਸਕਦੇ ਹੋ ਤੇ ਤੁਸੀਂ ਜ਼ਰੂਰ ਦਰਸ਼ਨ ਕਰਿਓ ਜੀ। ਇਹ ਉੱਥੇ ਹੀ ਪਏ ਨੇ। ਜਦੋਂ ਉਸ ਟਾਈਮ ਇੱਥੇ ਖੁਦਾਈ ਕਰੀ ਗਈ ਸੀ ਤਾਂ ਇਹ ਸਥਾਨ ਤੋਂ ਇਹ ਸ਼ਸਤਰ ਮਿਲੇ ਸਨ। ਤੇ ਉਸ ਤੋਂ ਬਾਅਦ ਫਿਰ ਮਾਤਾ ਗੁਜਰੀ ਜੀ ਕੁੰਮਾ ਮਾਛੀ ਦੀ ਝੌਂਪੜੀ ਵਿੱਚ ਚਲੇ ਗਏ ਸਨ ਤੇ ਤੁਹਾਨੂੰ ਆਪਾਂ ਹੁਣ ਉੱਥੇ ਹੀ ਲੈ ਕੇ ਜਾਵਾਂਗੇ, ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੋ ਕਿ ਉੱਥੇ ਸਥਾਨ ਬਣਿਆ ਹੋਇਆ ਕੁੰਮਾ ਮਾਛੀ ਦੀ। ਤੇ ਉੱਥੇ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਤੇ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ। ਤੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਭੱਠਾ ਸਾਹਿਬ ਗੁਰਦੁਆਰੇ ਵੀ ਲੈ ਕੇ ਜਾਵਾਂਗੇ, ਜਿੱਥੇ ਕਿ ਇਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਉਸ ਸਥਾਨ ਵੱਲ ਨੂੰ ਚਲੇ ਗਏ ਸਨ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤਾਂ ਜੋ ਤੁਸੀਂ ਭੱਠਾ ਸਾਹਿਬ ਤੇ ਕੁੰਮਾ ਮਾਛੀ ਦੀ ਦਰਸ਼ਨ ਕਰ ਸਕੋ। ਤੇ ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਕੁੰਮਾ ਮਾਛੀ ਦੀ, ਜੋ ਕਿ ਇਹ ਸਥਾਨ ਬਣਿਆ ਹੋਇਆ ਕੁੰਮਾ ਮਾਛੀ ਦਾ। ਤੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਰਸਤਾ ਜਾਂਦਾ ਹੈ, ਬਟ ਉਹ ਦਿਨ ਦਾ ਹੀ ਰਸਤਾ ਹੈ, ਰਾਤ ਨੂੰ ਨਹੀਂ ਜਾ ਸਕਦੇ ਉਸ ਰਸਤੇ ਨੂੰ, ਕਿਉਂਕਿ ਉਹ ਨਹਿਰ ਦੇ ਸੂਏ ਦੇ ਲਾਗੇ ਜਾ ਕੇ ਹੀ ਹੈ। ਤੇ ਬਾਕੀ ਤੁਸੀਂ ਰੋਪੜ ਦੇ ਵਿੱਚ ਨੂੰ ਵੀ ਇੱਕ ਰਸਤਾ ਆਉਂਦਾ ਹੈ ਜੋ ਕਿ ਪ੍ਰੋਪਰ ਬਣਿਆ ਹੋਇਆ, ਉੱਥੇ ਨੂੰ ਜਾ ਸਕਦੇ ਹੋ, ਉਹ ਬਹੁਤ ਸੇਫ ਰਸਤਾ ਹੈ। ਤੇ ਅੰਦਰ ਦਰਬਾਰ ਸਾਹਿਬ ਹੈ ਤੇ ਇੱਥੇ ਵੀ ਪੁਰਾਤਨ ਸ਼ਸਤਰ ਮਿਲੇ ਸਨ, ਜੋ ਕਿ ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਜਿੱਦਾਂ ਕਿ ਇਹ ਸ਼ਸਤਰ ਪਏ ਨੇ, ਕਿਰਪਾਨ ਪਈ ਹੈ, ਇੱਕ ਆਪਣਾ ਸਰਬ ਲੋਹ ਦਾ ਬਾਟਾ ਪਿਆ ਏ ਤੇ ਇਹ ਵੀ ਉੱਥੋਂ ਤੋਂ ਹੀ ਮਿਲੇ ਸਨ ਤੇ ਇਹ ਕੁਛ ਇੱਥੇ ਭੇਟ ਕੀਤੇ ਗਏ ਨੇ ਸ਼ਸਤਰ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਤੇ ਜਿੱਦਾਂ ਕਿ ਆ ਫੋਟੋਆਂ ਲੱਗੀਆਂ ਹੋਈਆਂ ਨੇ ਮਾਤਾ ਗੁਜਰੀ ਜੀ ਕਿੱਥੇ ਕਿੱਥੇ ਗਏ ਸਨ, ਪਰਿਵਾਰ ਵਿਛੋੜਾ ਗੁਰਦੁਆਰਾ ਸਨ ਬਾਬਾ ਕੁੰਮਾ ਮਾਛੀ ਜੀ ਦੀ। ਤੇ ਉਸ ਤੋਂ ਬਾਅਦ ਪਿੰਡ ਚੱਕ ਢੇਰਾਂ ਪਿਲਗਣ ਗੁਰਦੁਆਰਾ ਸਾਹਿਬ ਤੇ ਉਸ ਤੋਂ ਬਾਅਦ ਬਾਬੇ ਸ਼ਹੀਦਾਂ ਕਾਈ ਨੌਰ, ਜੋ ਕਿ ਮੋਰਿੰਡੇ ਦੇ ਕੋਲ ਹੀ ਪੈਂਦਾ, ਤੇ ਐਮਾ ਸਾਹਿਬ ਗੁਰਦੁਆਰਾ। ਆਪਾਂ ਤੁਹਾਨੂੰ ਇਹ ਸਾਰੇ ਗੁਰਦੁਆਰਾ ਸਾਹਿਬਾਂ ਦੇ ਵੀ ਦਰਸ਼ਨ ਕਰਾਵਾਂਗੇ। ਅਟਾ ਅਟਕ ਸਾਹਿਬ ਗੁਰਦੁਆਰਾ, ਜੋ ਕਿ ਪਿੰਡ ਸੇਹੜੀ ਵਿੱਚ ਬਣਿਆ ਹੋਇਆ, ਰੱਥ ਸਾਹਿਬ ਗੁਰਦੁਆਰਾ, ਇਹ ਵੀ ਪਿੰਡ ਸੇਹੜੀ ਵਿੱਚ ਬਣਿਆ ਹੋਇਆ ਹੈ। ਇਹਨਾਂ ਸਾਰਿਆਂ ਦੇ ਆਪਾਂ ਤੁਹਾਨੂੰ ਮੇਰੀ ਵੀਡੀਓ ਜੋ ਕਿ ਅੱਗੇ ਆਉਣਗੀਆਂ, ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਕੋਤਵਾਲੀ ਸਾਹਿਬ ਗੁਰਦੁਆਰਾ, ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਰੱਥ ਸਾਹਿਬ ਗੁਰਦੁਆਰਾ, ਜੋ ਕਿ ਫਤਿਹਗੜ੍ਹ ਸਾਹਿਬ ਬਣਾਇਆ ਹੋਇਆ, ਫਾਟਕਾਂ ਦੇ ਕੋਲ ਹੀ ਹੈ ਇਹ ਗੁਰਦੁਆਰਾ ਸਾਹਿਬ। ਤੇ ਠੰਡਾ ਬੁਰਜ, ਜਿੰਨੇ ਵੀ ਗੁਰਦੁਆਰਾ ਸਾਹਿਬਾਂ ਤੇ ਛੋਟੇ ਸਾਹਿਬਜ਼ਾਦੇ ਤੇ ਬੜੇ ਸਾਹਿਬਜ਼ਾਦੇ ਗਏ ਸਨ, ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਾਵਾਂ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਹਨੇਰਾ ਕਾਫੀ ਹੋ ਗਿਆ ਸੀ, ਪਰ ਅਸੀਂ ਭੱਠਾ ਸਾਹਿਬ ਗੁਰਦੁਆਰੇ ਰੋਪੜ ਪਹੁੰਚ ਗਏ ਹਾਂ ਤੇ ਉੱਥੇ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਤੇ ਇਹ ਰੋਪੜ ਤੋਂ ਬਾਹਰ ਨਿਕਲ ਕੇ ਹੀ ਗੁਰਦੁਆਰਾ ਸਾਹਿਬ ਹੈ, ਮੇਨ ਰੋਡ ਤੋਂ ਹੀ ਰਸਤਾ ਜਾਂਦਾ ਇੱਥੇ ਨੂੰ, ਤੇ ਤੁਸੀਂ ਦੇਖ ਸਕਦੇ ਹੋ। ਤੇ ਗੁਰੂ ਜੀ ਤੇ ਵੱਡੇ ਸਾਹਿਬਜ਼ਾਦੇ ਜਦੋਂ ਵਿਛੋੜਾ ਪੈ ਗਿਆ ਸੀ ਤਾਂ ਇਸ ਸਥਾਨ ਵੱਲ ਨੂੰ ਆਏ ਸਨ। ਤੇ ਮਾਤਾ ਗੁਜਰੀ ਜੀ ਕੁੰਮਾ ਮਾਛੀ ਦੀ ਝੌਂਪੜੀ ਵਿੱਚ ਹੀ ਇੱਕ ਦਿਨ ਉੱਥੇ ਰਹੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਰਹੇ ਸਨ। ਸੱਤ ਪੋਹ ਨੂੰ ਦੀ ਰਾਤ ਇੱਥੇ ਹੀ ਕੱਟੀ ਸੀ ਤੇ ਉਸ ਤੋਂ ਬਾਅਦ ਅੱਠ ਪੋਹ ਨੂੰ ਉਹ ਅੱਗੇ ਫਿਰ ਚਮਕੌਰ ਸਾਹਿਬ ਦੀ ਵੱਲ ਨੂੰ ਚਲੇ ਗਏ ਸਨ। ਤੇ ਇਹ ਹੈ ਗੁਰਦੁਆਰਾ ਭੱਠਾ ਸਾਹਿਬ। ਤੇ ਇੱਥੇ ਗੁਰੂ ਜੀ ਸਮੇਂ-ਸਮੇਂ ਦੇ ਨਾਲ ਆਉਂਦੇ ਰਹੇ ਸਨ, ਕਿਉਂਕਿ ਇੱਥੇ ਦਾ ਗੁਰੂ ਜੀ ਦਾ ਪਹਿਲਾਂ ਤੋਂ ਵੀ ਇਤਿਹਾਸ ਹੈ। ਤੇ ਗੁਰੂ ਜੀ ਇਸ ਸਥਾਨ ਤੇ ਚਾਰ ਵਾਰ ਆਏ। ਤੇ ਗੁਰੂ ਜੀ ਇੱਥੇ ਸਭ ਤੋਂ ਪਹਿਲਾਂ ਉਦੋਂ ਆਏ ਸਨ ਜਦੋਂ ਭਗਾ ਭੰਗਾਣੀ ਦਾ ਜਦੋਂ ਯੁੱਧ ਗੁਰੂ ਜੀ ਜਿੱਤ ਗਏ, ਇਸ ਸਥਾਨ ਤੇ ਆਏ ਸਨ, ਸਭ ਤੋਂ ਪਹਿਲਾਂ ਆਏ ਸਨ। ਤੇ ਜਦੋਂ ਗੁਰੂ ਜੀ ਨੇ ਇੱਥੇ ਆਏ ਇਸ ਸਥਾਨ ਸਾਈਡ ਨੂੰ, ਤਾਂ ਉਹਨਾਂ ਨੇ ਮਜ਼ਦੂਰਾਂ ਨੂੰ ਪੁੱਛਿਆ ਕਿ ਕੋਈ ਰਹਿਣ ਵਾਸਤੇ ਜਗ੍ਹਾ ਹੈ? ਤਾਂ ਮਜ਼ਦੂਰਾਂ ਨੇ ਅਣਜਾਣ ਬੰਦਾ ਸਮਝ ਕੇ ਗੁਰੂ ਜੀ ਨੂੰ ਭੱਠੇ ਸਾਹਿਬ ਵੱਲ ਨੂੰ ਇਸ਼ਾਰਾ ਕਰ ਦਿੱਤਾ। ਤਾਂ ਗੁਰੂ ਜੀ ਨੇ ਘੋੜਾ ਇਸ ਵੱਲ ਨੂੰ ਗਿਆ ਤਾਂ ਉਹਦੇ ਪੈਰਾਂ ਦੇ ਪੌੜ ਨਾਲ ਹੀ ਇਹ ਪੂਰਾ ਤਪਦਾ ਲਾਲ ਭੱਠਾ ਠੰਡਾ ਹੋ ਗਿਆ। ਜਦੋਂ ਇੱਥੇ ਦੇ ਮਾਲਿਕ, ਜੋ ਕਿ ਨਿਹੰਗ ਖਾਨ ਸੀ, ਉਸ ਨੂੰ ਪਤਾ ਲੱਗਿਆ ਤਾਂ ਉਹ ਭੱਜ ਕੇ ਗੁਰੂ ਜੀ ਕੋਲ ਆਇਆ ਤੇ ਆ ਕੇ ਨਮਸਕਾਰ ਕੀਤਾ। ਤਾਂ ਦੂਸਰੀ ਵਾਰ ਗੁਰੂ ਜੀ ਇਸ ਸਥਾਨ ਤੇ ਆਏ ਸਨ ਜਦੋਂ ਨਿਹੰਗ ਖਾਨ ਦੇ ਬੇਟੇ ਦੀ ਸਗਾਈ ਸੀ, ਉਸ ਟਾਈਮ ਆਏ ਸਨ। ਤੇ ਤੀਜੀ ਵਾਰ ਗੁਰੂ ਜੀ ਇਸ ਸਥਾਨ 'ਤੇ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਪਰਤ ਰਹੇ ਸਨ ਤਾਂ ਗੁਰੂ ਜੀ ਇਸ ਸਥਾਨ ਤੇ ਆ ਕੇ ਉਹਨਾਂ ਨੇ ਰਾਤ ਕੱਟੀ ਸੀ। ਤੇ ਲਾਸਟ ਚੌਥੀ ਵਾਰ ਗੁਰੂ ਜੀ ਉਸ ਟਾਈਮ ਆਏ ਸਨ ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਸਦਾ ਲਈ ਹੀ ਛੱਡ ਦਿੱਤਾ ਸੀ, ਤਾਂ ਗੁਰੂ ਜੀ ਇਸ ਸਥਾਨ ਤੇ ਆਏ ਸਨ।
ਉਠ ਫਤਿਹ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ।
ਤੇ ਬਾਕੀ ਤੁਸੀਂ ਮੇਰੀ ਜੋ ਪਹਿਲਾਂ ਮੈਂ ਵੀਡੀਓ ਅਪਲੋਡ ਕਰੀ ਹੈ ਛੇ ਪੋਹ ਦੀ, ਉਹ ਤੁਸੀਂ ਜ਼ਰੂਰ ਦੇਖ ਲੈਣਾ ਤੇ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਮੈਂ ਤੁਹਾਨੂੰ ਅੱਗੇ ਹੋਰ ਵੀਡੀਓ ਪਾ ਕੇ ਦਰਸ਼ਨ ਕਰਾ ਸਕਾਂ। ਤਦ ਤੱਕ ਤਦ ਤੱਕ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਦੇਖਦੇ ਰਹੋ ਤੇ।